ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕਾਂ, ਤੂੰ ਠਾਕੁਰ ਊਚ ਭਗਵਾਨਾ। ਬੇਸੁਮਾਰ ਅਥਾਹ ਅਗਣਤ ਅਤੋਲੇ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਪਰਮ ਸਤਿਕਾਰਯੋਗ ਦਸਾਂ ਪਾਤਸ਼ਾਹੀਆਂ ਦੀ ਪਾਵਨ ਜੋਤ, ਜੁਗੋ ਜੁਗ ਅਟਲ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿੰਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਸਤ ਸੰਗੀ ਜਨੋ, ਅੱਠ ਗੁਰੂ ਸਾਹਿਬਾਨ ਜੀ ਦੀ ਪਾਵਨ ਚਰਨ ਛੋਹ ਧਰਤੀ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ KHADUR ਸਾਹਿਬ ਵਿਖੇ ਸਾਹਿਬ ਸਤਿਗੁਰੂ ਧੰਨ ਗੁਰੂ ਗੁਰੂ ਅੰਗਦ ਦੇਵ ਮਹਾਰਾਜ ਸਤਿਗੁਰੂ ਜੀ ਦੇ ਪਾਵਨ ਪ੍ਰਕਾਸ਼ ਪੁਰਬ ਨੂੰ ਮਨਾਉਂਦਿਆਂ ਹੋਇਆਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋ ਰਿਹਾ ਹੈ। ਵਡ ਭਾਗੀ ਹਰ ਸੰਗਤ ਪਾਵਹਿ, ਭਾਗਹੀਨ ਭਰਮ ਚੋਟਾਂ ਖਾਵਹਿ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਗੁਰੂ ਕਿਰਪਾ ਦੇ ਦੁਆਰਾ ਦੀਵਾਨ ਸਜੇ ਹਨ। ਸਜੇ ਕੀਰਤਨ ਤੋਂ ਉਪਰੰਤ ਮੇਰੇ ਸਤਿਕਾਰਯੋਗ ਗਿਆਨੀ ਸੁਖਬੀਰ ਸਿੰਘ ਜੀ ਕੱਲਾ ਹਜ਼ੂਰੀ ਕਥਾਵਾਚਕ ਆਪ ਜੀ ਨੂੰ ਗੁਰਮਤਿ ਵਿਚਾਰਾਂ ਦੇ ਦੁਆਰਾ ਨਿਹਾਲ ਕਰ ਰਹੇ ਸਨ। ਆਓ ਕੁਝ ਸਮਾਂ ਹੋਰ ਗੁਰਮਤਿ ਵਿਚਾਰਾਂ ਦੇ ਨਾਲ ਜੁੜੀਏ।
ਫਿਰ ਸਤਿਕਾਰਯੋਗ ਸੰਤ ਬਾਬਾ ਦਰਸ਼ਨ ਸਿੰਘ ਜੀ ਗੁਮਟਾਲੇ ਵਾਲੇ ਪਹੁੰਚਣ ਵਾਲੇ ਨੇ, ਉਹਨਾਂ ਦੇ ਪਾਸੋਂ ਇਲਾਹੀ ਬਾਣੀ ਦੇ ਸ਼ਬਦ ਕੀਰਤਨ ਸਰਵਣ ਕਰਾਂਗੇ। ਸਭ ਤੋਂ ਪਹਿਲਾਂ ਸਾਰੇ ਮਾਈ ਭਾਈ ਕਰੋ ਰਸਨਾ ਪਵਿੱਤਰ, ਲਵਾਓ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ। ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗਿਆਨੀ ਜੀ ਹੋਣਾਂ ਨੇ ਬੜੇ ਸੋਹਣੇ ਬਚਨਾਂ ਦੇ ਰਾਹੀਂ ਆਪ ਜੀ ਨੂੰ ਧੰਨ ਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ ਸਤਿਗੁਰੂ ਜੀ ਦੇ ਜੀਵਨ ਕਾਲ ਦੀ ਜਿਹੜੀ ਸ਼ੁਰੂਆਤ ਹੈ, ਧੰਨ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਚਰਨਾਂ ਕਮਲਾਂ ਵਿੱਚ ਆਉਣ ਦੀ, ਉਸ ਦੀ ਆਪ ਜੀ ਨੂੰ ਵਿਚਾਰ ਦ੍ਰਿੜ ਕਰਾਈ ਹੈ। ਗੁਰੂ ਕਾ ਜੀਵਨ, ਗੁਰੂ ਕਾ ਮਹਾਨ ਇਹ ਇਤਿਹਾਸ, ਗੁਰੂ ਕੀ ਅੰਮ੍ਰਿਤਮਈ ਪਾਵਨ ਬਾਣੀ ਦੇ ਬੋਲ, ਸਤਿਗੁਰੂ ਜੀ ਦਾ ਚੱਲਿਆ ਹੋਇਆ ਜੀਵਨ ਕਾਲ ਦੇ ਵਿੱਚ ਇੱਕ ਇੱਕ ਕਦਮ ਬਹੁਤ ਵੱਡੀ ਸਾਨੂੰ ਜੀਵਨ ਸੇਧ ਦਿੰਦਾ ਹੈ। ਧੰਨ ਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ ਸਤਿਗੁਰੂ ਜੀ ਨੇ ਜਿਉਂ ਹੀ ਭਾਈ ਜੋਧ ਜੀ ਦੇ ਕੋਲੋਂ ਬਾਣੀ ਸੁਣ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਆ ਗਏ, ਬਸ ਉਸ ਦਿਨ ਸਾਹਿਬ ਦੇ ਚਰਨਾਂ ਤੇ ਸਿਰ ਰੱਖ ਦਿੱਤਾ, ਗੁਰੂ ਬਾਬੇ ਦਾ ਦਰ ਮੰਨ ਲਿਆ ਤੇ ਆਪਣੇ ਸੰਗੀਆਂ ਸਾਥੀਆਂ ਨੂੰ ਕਹਿ ਦਿੱਤਾ ਸੀ, ਮੈਂ ਨਹੀਂ ਕਹਿੰਦਾ ਵੀ ਤੁਸੀਂ ਅਗਾਂਹ ਜਾਓ, ਪਰ ਮੈਨੂੰ ਮੇਰੀ ਮੰਜ਼ਿਲ ਮਿਲ ਗਈ ਹੈ, ਮੈਂ ਕਿਤੇ ਨਹੀਂ ਜਾਵਾਂ। ਜਿੱਦਣ ਜੀਵ ਗੁਰੂ ਤੇ ਇਹ ਭਰੋਸਾ, ਇਹ ਭਾਵਨਾ ਬਣਾ ਕੇ ਗੁਰੂ ਦੇ ਚਰਨਾਂ ਦੇ ਵਿੱਚ ਢਹਿ ਜਾਂਦਾ ਹੈ ਨਾ, ਬਸ ਫਿਰ ਗੁਰੂ ਮਾਲਕ ਆਪ ਉਹਦੇ ਕਾਰਜਾਂ ਨੂੰ ਰਾਸ ਕਰਦਾ ਹੈ। ਮੈਂ ਅਕਸਰ ਨਗਰਾਂ ਦੇ ਵਿੱਚ ਵੀ ਬੇਨਤੀ ਕਰਦਾ ਰਿਹਾ, ਇੱਥੇ ਵੀ ਬੇਨਤੀ ਕਰੀਦੀ ਹੈ ਲੜੀਵਾਰ ਵਿਚਾਰ ਦੇ ਵਿੱਚ ਵੀ, ਕਿ ਸਾਹਿਬ ਦੇ ਘਰ ਵਿੱਚ ਆਉਂਦਿਆਂ ਹੋਇਆਂ ਨਾ ਆਪਣੇ ਸੰਗ ਨੂੰ ਬਿਠਾ ਕੇ ਕਦੀ ਕਿਸੇ ਨੂੰ ਪੁੱਛਦੇ ਸੀ, ਕਦੀ ਕਿਸੇ ਨੂੰ ਪੁੱਛਦੇ ਸੀ ਵੀ ਮੈਂ ਨਾਨਕ ਤਪੇ ਦੀ ਧਰਮਸ਼ਾਲਾ ਜਾਣਾ। ਕਿਸੇ ਨੇ ਬੋਲ ਕੇ ਦੱਸਿਆ ਤੇ ਕਿਸੇ ਨੇ ਇਸ਼ਾਰੇ ਦੇ ਨਾਲ ਦੱਸਿਆ, ਪਰ ਅੰਤਰਜਾਮੀ ਸਤਿਗੁਰੂ ਆਪ ਲੈਣ ਵਾਸਤੇ ਆਏ ਸਨ। ਜਿਹਨੂੰ ਇਤਿਹਾਸ ਵਿੱਚ ਲਿਖਿਆ, ਸਿੱਖਾਂ ਨੇ ਬੜੀ ਹੈਰਾਨੀ ਦੇ ਨਾਲ ਪੁੱਛਿਆ ਸੀ, ਪਾਤਸ਼ਾਹ ਆਪ ਅਚਾਨਕ ਕਿੱਥੇ ਚੱਲੇ ਹੋ? ਇੱਕਦਮ ਸਿੰਘਾਸਨ ਤੋਂ ਉੱਠ ਕੇ ਕਿੱਥੇ ਤੁਰ ਪਏ ਹੋ? ਤੇ ਸਾਹਿਬ ਨੇ ਕਿਹਾ ਸੀ, ਮੇਰੇ ਰਾਜ ਦਾ ਧਣੀ ਆ ਰਿਹਾ ਹੈ, ਮੇਰੇ ਰਾਜ ਦਾ ਮਾਲਕ ਆ ਰਿਹਾ ਹੈ, ਮੈਂ ਉਹਨੂੰ ਲੈਣ ਜਾ ਰਿਹਾ। ਸਿੱਖ ਹੈਰਾਨ ਸਨ ਵੀ ਕਿਹੜੇ ਰਾਜ ਦੀ ਗੱਲ ਕਰਦੇ ਨੇ, ਕਿਹੜੇ ਮਾਲਕ ਦੀ ਗੱਲ ਕਰਦੇ ਨੇ। ਪਰ ਇਹ ਗੱਲ ਧੰਨ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਸਤਿਗੁਰੂ ਜਾਣਦੇ ਸਨ ਵੀ ਕਿਹੜੇ ਰਾਜ ਦੀ ਗੱਲ ਕਰਦੇ ਨੇ, ਜਿਹੜਾ ਰਾਜ ਅੱਜ ਵੀ ਗੁਰੂ ਕਾ ਕਾਇਮ।
ਕਿਹੜੇ ਮਾਲਕ ਦੀ ਗੱਲ ਕਰਦੇ ਨੇ? ਜਿਸ ਨੇ ਇਸ ਰਾਜ ਦੇ ਦੂਸਰੇ ਮਾਲਕ ਬਣਨਾ। ਅੰਤਰਜਾਮੀ ਸਤਿਗੁਰੂ ਰਸਤੇ ਵਿੱਚ ਖੜੋ ਗਏ ਆ ਕੇ। ਤਵਾਰੀਖ ਦੇ ਵਿੱਚ ਇਹ ਵੀ ਬੋਲ ਲਿਖੇ ਨੇ ਵੀ ਸਾਹਿਬ ਦੇ ਹੱਥ ਦੇ ਵਿੱਚ ਨਾ ਇੱਕ ਰੰਬਾ ਖੁਰਪਾ ਸੀ ਤੇ ਸਤਿਗੁਰੂ ਉਹ ਰਸਤੇ ਤੋਂ ਘਾਹ ਖੋਤਣ ਲੱਗ ਪਏ ਸੀ। ਕਹਿਣ ਤੋਂ ਭਾਵ ਸੀ ਵੀ ਸਿੱਖਾ, ਤੂੰ ਆ ਸਹੀ ਗੁਰੂ ਦੇ ਘਰ ਵੱਲ। ਜੇ ਗੁਰੂ ਦੇ ਘਰ ਵੱਲ ਤੂੰ ਕਦਮ ਪੁੱਟੇਗਾ ਨਾ ਤੇ ਗੁਰੂ ਤੇਰੇ ਜੀਵਨ ਦੇ ਰਸਤੇ ਸਾਰੇ ਸਾਫ਼ ਕਰ ਦੇਵੇਗਾ। ਤੇਰੇ ਜੀਵਨ ਵਿੱਚੋਂ ਔਗਣਾ ਰੂਪੀ ਘਾਹ ਫੂਸ ਸਾਰਾ ਹੀ ਕੱਢ ਦੇਵੇਗਾ। ਤੂੰ ਇੱਕ ਵਾਰੀ ਗੁਰੂ ਵੱਲ ਚੱਲ ਕੇ ਦੇਖ ਸਹੀ, ਸਤਿਗੁਰੂ ਤੈਨੂੰ ਆਪ ਅੱਗੇ ਲੈਣ ਵਾਸਤੇ ਆਉਣ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ। ਤੇ ਅੱਜ ਜਦੋਂ ਸਾਹਿਬ ਦੇ ਨੇੜੇ ਪਹੁੰਚੇ, ਹੁਣ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸਰੀਰ ਕਰਕੇ ਦਰਸ਼ਨ ਨਹੀਂ ਸੀ ਕੀਤੇ, ਕੇਵਲ ਗੁਰੂ ਕੀ ਬਾਣੀ ਸੁਣੀ ਸੀ, ਕੇਵਲ ਗੁਰੂ ਕੀ ਵਡਿਆਈ ਸੁਣੀ ਸੀ। ਤੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਨੇੜੇ ਪਹੁੰਚੇ ਤੇ ਤਿੰਨਾਂ ਨੂੰ ਪੁੱਛਣ ਲੱਗ ਪਏ, ਕਹਿੰਦੇ ਬਜ਼ੁਰਗਾ, ਨਾਨਕ ਤਪੇ ਦੀ ਧਰਮਸ਼ਾਲਾ ਦਾ ਪਤਾ ਹੈ? ਗਰੀਬ ਨਵਾਜ਼ ਸਾਹਿਬ ਅੰਤਰਜਾਮੀ ਸਤਿਗੁਰੂ ਮੁਸਕਰਾ ਪਏ ਸਨ। ਗਰੀਬ ਨਵਾਜ਼ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਪੁਰਖਾ, ਨਾਨਕ ਤਪੇ ਦੀ ਧਰਮਸ਼ਾਲਾ ਜਾਣਾ ਹੈ? ਕਹਿੰਦੇ ਜੀ ਜੀ। ਸਤਿਗੁਰੂ ਕਹਿਣ ਲੱਗੇ, ਲਿਆ ਮੈਨੂੰ ਘੋੜੀ ਦੀ ਵਾਗ ਫੜਾ, ਤੈਨੂੰ ਧਰਮਸ਼ਾਲਾ ਹੀ ਲੈ ਚੱਲਾਂ। ਦੇਖੋ ਕਿੰਨੇ ਪਿਆਰੇ ਸਾਹਿਬ ਦੇ ਕੌਤਕ ਨੇ। ਗਰੀਬ ਨਵਾਜ਼ ਸਤਿਗੁਰੂ ਘੋੜੀ ਦੀ ਵਾਗ ਫੜ ਕੇ ਅੱਗੇ ਤੁਰ ਪਏ। ਭਾਈ ਲਹਿਣਾ ਜੀ ਘੋੜੀ ਤੇ ਸਵਾਰ ਨੇ। ਤੇ ਚੱਲਦਿਆਂ ਹੋਇਆਂ ਨਾ ਫਿਰ ਪੁੱਛਿਆ, ਕਹਿਣ ਲੱਗੇ, ਬਜ਼ੁਰਗਾ, ਤੂੰ ਨਾਨਕ ਤਪੇ ਨੂੰ ਜਾਣਦਾ? ਦੇਖੋ ਗਰੀਬ ਨਵਾਜ਼ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਕੋਲ ਜਾਣਾ ਤੇ ਸਤਿਗੁਰੂ ਨੂੰ ਪੁੱਛਦੇ ਪਏ ਨੇ ਵੀ ਉਹ ਕਿਹੋ ਜਿਹੇ ਆ, ਤੁਸੀਂ ਜਾਣਦੇ ਹੋ? ਕਿਤੇ ਨਵੀਂ ਜਗ੍ਹਾ ਤੇ ਜਾਈਏ ਜਿਹਦੇ ਬਾਰੇ ਸਾਨੂੰ ਪਛਾਣ ਨਾ ਹੋਵੇ, ਜਿਹਦੇ ਸੁਭਾਅ ਬਾਰੇ ਅਸੀਂ ਜਾਣਦੇ ਨਾ ਹੋਈਏ, ਤੇ ਪਿਆਰਿਓ ਅਸੀਂ ਨਗਰ ਦਾ ਜੀਵ, ਕੋਈ ਪਰਿਵਾਰ ਦਾ ਜੀਵ ਮਿਲ ਜਾਏ, ਇਹਨੂੰ ਪੁੱਛਦੇ ਆ ਨਾ ਵੀ ਕਿਵੇਂ ਦਾ ਹੈ। ਭਾਈ ਲਹਿਣਾ ਜੀ ਪੁੱਛਦੇ, ਕਹਿੰਦੇ ਬਜ਼ੁਰਗਾ, ਤੂੰ ਨਾਨਕ ਤਪੇ ਨੂੰ ਜਾਣਦਾ? ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਬੜਾ ਪਿਆਰਾ ਉੱਤਰ ਦਿੱਤਾ ਸੀ, ਕਹਿੰਦੇ ਪੁਰਖਾ, ਜਿੰਨਾ ਮੈਂ ਨਾਨਕ ਨੂੰ ਜਾਣਦਾ ਨਾ, ਮੇਰੇ ਤੋਂ ਵੱਧ ਕੇ ਕੋਈ ਨਹੀਂ ਜਾਣਦਾ। ਇਹ ਗੁਰੂ ਦੇ ਬਚਨ ਪੱਲੇ ਬੰਨ੍ਹਣ ਵਾਲੇ ਨੇ ਇਤਿਹਾਸ ਦੇ।
ਅੱਜ ਅਸੀਂ ਜਿੰਨਾ ਮਰਜ਼ੀ ਗੁਰੂ ਨੂੰ ਪੜ੍ਹ ਲਈਏ, ਜਿੰਨਾ ਮਰਜ਼ੀ ਗੁਰੂ ਨੂੰ ਸੁਣ ਲਈਏ, ਜਿੰਨਾ ਮਰਜ਼ੀ ਗੁਰੂ ਨੂੰ ਗਾ ਲਈਏ, ਜਿੰਨਾ ਮਰਜ਼ੀ ਗੁਰੂ ਨੂੰ ਵਿਚਾਰ ਲਈਏ, ਪਰ ਜੇ ਪੂਰਨ ਤੌਰ ਤੇ ਜਾਣ ਸਕਦੇ ਗੁਰੂ ਨੂੰ ਤੇ ਕੇਵਲ ਤੇ ਕੇਵਲ ਗੁਰੂ ਮਾਲਕ ਆਪ ਜਾਣ ਸਕਦੇ ਨੇ, ਕਿਉਂਕਿ ਉਹ ਪੂਰਾ ਹੈ ਤੇ ਅਸੀਂ ਅਧੂਰੇ ਹਾਂ। ਅੱਜ ਤੱਕ ਜਿਸ ਤਖਤ ਤੇ ਅਸੀਂ ਬੈਠਦੇ ਹਾਂ, ਜਿਸ ਆਸਣ ਤੇ ਅਸੀਂ ਬੈਠਦੇ ਹਾਂ, ਗੁਰੂ ਕਿਰਪਾ ਨਾਲ ਵਿਚਾਰਾਂ ਕਰਦੇ ਹਾਂ, ਕਿੰਨੇ ਇਹਨਾਂ ਤਖਤਾਂ ਤੇ ਇਹਨਾਂ ਆਸਣਾਂ ਤੇ ਬਹਿ ਬਹਿ ਕੇ ਚਲੇ ਗਏ ਕਿ ਅੱਜ ਤੱਕ ਕਿਸੇ ਨੇ ਰੱਬ ਦੇ ਗੁਣਾਂ ਦਾ ਅੰਤ ਪਾਇਆ? ਕੋਈ ਪੂਰਨ ਤੌਰ ਤੇ ਉਹਦੀਆਂ ਵਡਿਆਈਆਂ ਕਹੀਆਂ ਜਾ ਸਕੀਆਂ? ਮੇਰੇ ਪਾਤਸ਼ਾਹ ਕਹਿੰਦੇ, ਕਰਤੇ ਕੀ ਮਿਤ ਕਰਤਾ ਜਾਣੈ, ਕੈ ਜਾਣੈ ਗੁਰ ਸੂਰਾ। ਜਾਂ ਤੇ ਕਰਤੇ ਦੀ ਮਰਿਆਦਾ ਨੂੰ, ਉਹਦੀਆਂ ਵਡਿਆਈਆਂ ਨੂੰ, ਉਹਦੀ ਬਖਸ਼ਿਸ਼ ਨੂੰ ਉਹ ਆਪ ਜਾਣਦਾ, ਜਾਂ ਫਿਰ ਕੇਵਲ ਉਹਦਾ ਗੁਰੂ ਸੂਰਮਾ ਜਾਣਦਾ, ਉਹ ਤੋਂ ਬਿਨਾਂ ਤੀਜਾ ਕੋਈ ਨਹੀਂ ਜੇ ਜਾਣਦਾ, ਕਿਉਂਕਿ ਅਸੀਂ ਅਧੂਰੇ ਹਾਂ ਤੇ ਪੂਰਨ ਨੂੰ ਜਾਣਨਾ ਅਧੂਰੇ ਦੇ ਵੱਸ ਦੀ ਗੱਲ ਨਹੀਂ। ਸਾਹਿਬ ਰੱਬ ਦੀਆਂ ਵਿਚਾਰਾਂ ਕਰਦਿਆਂ ਧਰਮਸ਼ਾਲਾ ਲੈ ਆਏ ਤੇ ਧਰਮਸ਼ਾਲਾ ਦੇ ਨੇੜੇ ਪਹੁੰਚ ਕੇ ਸਾਹਿਬ ਨੇ ਕਿਹਾ, ਲੈ ਪੁਰਖਾ, ਇੱਥੇ ਆਪਣੀ ਘੋੜੀ ਬੰਨ੍ਹ ਲਈ, ਉੱਥੋਂ ਪੰਜ ਇਸ਼ਨਾਨਾ ਕਰ ਲਈ, ਇਹੀ ਧਰਮਸ਼ਾਲਾ ਅੰਦਰ ਚਲਾ ਜਾ। ਜਿੰਨੇ ਨੂੰ ਧਰਮਸ਼ਾਲਾ ਦੇ ਬਾਹਰ-ਬਾਹਰ ਘੋੜੀ ਬੰਨ੍ਹਣੀ ਸੀ, ਪੰਜ ਇਸ਼ਨਾਨਾ ਕਰਨੀਆਂ ਸੀ, ਇੰਨੇ ਨੂੰ ਸਤਿਗੁਰੂ ਦੂਜੇ ਪਾਸਿਓਂ ਧਰਮਸ਼ਾਲਾ ਦੇ ਵਿੱਚ ਅੰਦਰ ਜਾ ਕੇ ਮੰਜੀ ਤੇ ਬਹਿ ਗਏ। ਦੂਜੀ ਵਿਚਾਰ ਹੋਰ, ਇੱਕ ਤੇ ਨਾ ਵਾਕਬੀ ਜਿਹੜੀ ਦੇਖੋ ਕਿੰਨੀ ਦੂਰੀ ਬਣਾਉਂਦੀ ਹੈ। ਜਿਹੜੀ ਮੰਜ਼ਲ ਤੇ ਪਹੁੰਚਣਾ ਸੀ ਉਸੇ ਮੰਜ਼ਲ ਨੂੰ ਹੀ ਪੁੱਛਦੇ ਪਏ ਨੇ ਵੀ ਮੰਜ਼ਲ ਕਿੱਥੇ ਹੈ। ਦੂਜੀ, ਉਸੇ ਮੰਜ਼ਲ ਦੇ ਨਾਲ ਆਏ ਨੇ, ਉਹ ਪੈਦਲ ਤੁਰ ਕੇ ਆ ਰਹੇ ਨੇ, ਆਪ ਘੋੜੀ ਤੇ ਸਵਾਰ ਹੋ ਕੇ ਆ ਰਹੇ ਨੇ, ਤੇ ਉਹਨਾਂ ਨੂੰ ਹੀ ਪੁੱਛੀ ਜਾਂਦੇ ਨੇ ਵੀ ਤੁਸੀਂ ਉਹਨਾਂ ਨੂੰ ਜਾਣਦੇ ਹੋ? ਦੂਸਰੀ ਵਿਚਾਰ ਸਾਨੂੰ ਇਹ ਤੋਂ ਇਹ ਮਿਲਦੀ ਹੈ ਇਤਿਹਾਸ ਦੇ ਪੰਨਿਆਂ ਤੋਂ ਵੀ ਜੇ ਤੇ ਅੱਜ ਦੇ ਬਾਬਿਆਂ ਵਰਗਾ ਲਿਬਾਸ ਹੁੰਦਾ ਤੇ ਪਿਆਰਿਓ ਸਾਹਿਬ ਨੂੰ ਪਛਾਣਨ ਵਿੱਚ ਕੋਈ ਬਹੁਤੀ ਦੇਰ ਨਾ ਲੱਗਦੀ, ਕਿਉਂਕਿ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਪਹਿਰ ਸੰਸਾਰੀ ਕੱਪੜੇ ਮੰਜੀ ਬੈਠ ਕੀਆ ਅਵਤਾਰਾ, ਬਿਲਕੁਲ ਆਮ ਸੰਸਾਰੀ ਜੀਵਾਂ ਵਾਲੇ ਕੱਪੜੇ ਪਾ ਲਏ ਸਨ, ਖੇਤੀਬਾੜੀ ਕਰਦੇ ਸਨ, ਨਾਮ ਬਾਣੀ ਦਾ ਉਪਦੇਸ਼ ਦ੍ਰਿੜ ਕਰਾਉਂਦੇ ਸਨ। ਤੇ ਦੂਜੀ ਵਿਚਾਰ ਸਾਹਿਬ ਨੇ ਦਿੱਤੀ, ਸਿੱਖਾ, ਸੰਸਾਰ ਦੇ ਵਿੱਚ ਚੱਲਦਿਆਂ ਹੋਇਆਂ ਜਿੰਨਾ ਮਰਜ਼ੀ ਤੂੰ ਰੱਬ ਦਾ ਘਰ ਕਿਸੇ ਨੂੰ ਪੁੱਛ ਕੇ ਦੇਖ ਲਈਂ, ਕੋਈ ਤੈਨੂੰ ਬੋਲ ਕੇ ਦੱਸੇਗਾ ਵੀ ਇਸ ਤਰ੍ਹਾਂ ਰੱਬ ਮਿਲ ਸਕਦਾ ਹੈ, ਕੋਈ ਤੈਨੂੰ ਇਸ਼ਾਰਿਆਂ ਨਾਲ ਸਮਝਾਏਗਾ ਐਵੇਂ ਰੱਬ ਮਿਲ ਸਕਦਾ ਹੈ, ਪਰ ਜੇ ਰੱਬ ਤੱਕ ਪਹੁੰਚਾ ਸਕਦਾ ਹੈ, ਜੇ ਪਹੁੰਚਾਉਣ ਦੀ ਸਮਰੱਥਾ ਹੈ, ਉਹ ਕੇਵਲ ਤੇ ਕੇਵਲ ਸਤਿਗੁਰੂ ਦੇ ਪਾਸ, ਉਹ ਤੋਂ ਬਿਨਾਂ ਕੋਈ ਨਹੀਂ ਜੇ ਰੱਬ ਦੇ ਘਰ ਤੱਕ ਪਹੁੰਚਾ ਸਕਦਾ। ਰਸਤੇ ਵਿੱਚ ਜਿਹਨੂੰ ਵੀ ਪੁੱਛਿਆ, ਕੋਈ ਕਹਿੰਦਾ ਸੀ ਇੱਧਰ ਨੂੰ ਚਲਾ ਜਾ, ਕਿਸੇ ਨੇ ਬੋਲ ਕੇ ਦੱਸਿਆ, ਕਿਸੇ ਨੇ ਇਸ਼ਾਰੇ ਨਾਲ ਦੱਸਿਆ, ਪਰ ਗਰੀਬ ਨਵਾਜ਼ ਸਤਿਗੁਰੂ ਆਪ ਧਰਮਸ਼ਾਲਾ ਤੱਕ ਲੈ ਕੇ ਆਏ। ਪਰ ਬਸ ਸ਼ਰਤ ਇੱਕੋ ਹੀ ਹੈ, ਰੱਬ ਨੂੰ ਮਿਲਣਾ, ਮਾਲਕ ਦੇ ਘਰ ਤੱਕ ਜਾਣਾ ਹੈ। ਤੇ ਸਿੱਖਾਂ ਆਪਣੇ ਸਰੀਰ ਰੂਪੀ ਘੋੜੀ ਦੀਆਂ ਵਾਗਾਂ ਜਿਹੜੀਆਂ ਨੇ, ਇਹ ਗੁਰੂ ਨਾਨਕ ਦੇ ਹੱਥ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਫੜਾ ਦੇ, ਤੈਨੂੰ ਧਰਮਸ਼ਾਲਾ ਤੱਕ ਮਾਲਕ ਦੇ ਘਰ ਤੱਕ ਲੈ ਜਾਣਾ। ਬਸ ਇਹ ਮਨ ਦੀਆਂ ਡੋਰਾਂ ਜਿਹੜੀਆਂ, ਮਨ ਰੂਪੀ ਘੋੜੇ ਦੀ ਵਾਗ ਜਿਹੜੀ ਹੈ, ਇਹ ਗੁਰੂ ਨੂੰ ਫੜਾ ਦੇਣਾ ਕਰ, ਗੁਰੂ ਮਾਲਕ ਕਿਰਪਾ ਕਰੇਗਾ, ਤੈਨੂੰ ਮਾਲਕ ਦੇ ਘਰ ਤੱਕ ਲੈ ਜਾਏ। ਬਸ ਮੈਂ ਬਹੁਤਾ ਸਮਾਂ ਨਹੀਂ, ਇੱਕ ਦੋ ਬੇਨਤੀ ਕਰਕੇ ਸਮਾਪਤੀ ਕਰ ਦੇਵਾਂ। ਸਤਿਕਾਰਯੋਗ ਸੰਤ ਬਾਬਾ ਦਰਸ਼ਨ ਸਿੰਘ ਜੀ ਗੁਮਟਾਲੇ ਵਾਲੇ ਪਹੁੰਚ ਚੁੱਕੇ ਨੇ। ਉਹਨਾਂ ਨੇ ਆਪ ਦੇ ਨਾਲ ਕੀਰਤਨ ਗੁਰਮਤਿ ਵਿਚਾਰਾਂ ਨਾਲ ਸਾਂਝ ਪਾਉਣੀ ਹੈ। ਪ੍ਰਬੰਧਕ ਕਮੇਟੀ ਵੱਲੋਂ ਤਿੰਨਾਂ ਨੂੰ ਜੀਓ ਆਇਆਂ ਜੀ। ਗਰੀਬ ਨਵਾਜ਼ ਸਤਿਗੁਰੂ ਕਿਰਪਾ ਕਰਨ। ਆਓ ਤਿੰਨਾਂ ਦੇ ਆਗਮਨ ਤੇ ਇੱਕ ਪਿਆਰ ਦੇ ਸਹਿਤ ਸਾਰੇ ਜੈਕਾਰਾ ਲਾਓ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਰੱਬ ਰੰਗੀ ਰੂਹ ਹੈ। ਮੈਨੂੰ ਜਦੋਂ ਦਾ ਵੀ ਸਮਾਂ ਮਿਲਿਆ ਨਾ ਇਹਨਾਂ ਦੀ ਸੰਗਤ ਕਰਨ ਦਾ, ਬਸ ਨਾਮ ਦੀ ਗੱਲ ਕੀਤੀ, ਇਹ ਤੋਂ ਵੱਧ ਕੇ ਹੋਰ ਗੱਲ ਨਹੀਂ। ਵਾਹਿਗੁਰੂ ਦੀ ਵਡਿਆਈ, ਗੁਰੂ ਦੀ ਗੱਲ ਕੀਤੀ। ਵਾਹਿਗੁਰੂ ਕਿਰਪਾ ਕਰੇ। ਸਿੱਖ ਦਾ ਜੀਵਨ, ਮਾਲਕ ਦੇ ਪਿਆਰੇ ਦਾ ਜੀਵਨ ਵੀ ਐਸਾ ਹੀ ਚਾਹੀਦਾ। ਗੁਰੂ ਬਾਬੇ ਨੇ ਸਾਨੂੰ ਦਾਤ ਦਿੱਤੀ, ਬੇਨਤੀ ਕਰ ਰਿਹਾ ਸਾਂ ਕਿ ਸੰਸਾਰ ਵਿੱਚ ਦੇਖੋ, ਜਿਹਨੂੰ ਮਰਜ਼ੀ ਪੁੱਛੋ ਰੱਬ ਦਾ ਘਰ, ਬੜੇ ਬੜੇ ਦਾਅਵੇ ਵੀ ਲੋਕ ਕਰਦੇ, ਕੋਈ ਬੋਲ ਕੇ ਦੱਸਦਾ, ਕੋਈ ਇਸ਼ਾਰਿਆਂ ਨਾਲ ਦੱਸਦਾ। ਜੇ ਮਾਲਕ ਦੇ ਘਰ ਤੱਕ ਪਹੁੰਚਾਉਣ ਦੀ ਸਮਰੱਥਾ ਹੈ, ਮਾਲਕ ਨਾਲ ਇਹ ਕਰਨ ਦੀ ਸਮਰੱਥਾ ਹੈ, ਉਹ ਕੇਵਲ ਤੇ ਕੇਵਲ ਗੁਰੂ ਕੋਲ ਹੈ। ਗੁਰੂ ਤੋਂ ਬਿਨਾਂ ਕੋਈ ਨਹੀਂ ਪਹੁੰਚਾ ਸਕਦਾ। ਗਰੀਬ ਨਵਾਜ਼ ਸਾਹਿਬ ਆਪ ਧਰਮਸ਼ਾਲਾ ਤੱਕ ਲੈ ਕੇ ਗਏ। ਬਸ ਸ਼ਰਤ ਇੱਕ ਹੈ, ਜਿਵੇਂ ਭਾਈ ਲਹਿਣੇ ਨੇ ਆਪਣੇ ਘੋੜੀ ਦੀ ਵਾਗ ਫੜਾ ਦਿੱਤੀ ਸੀ ਨਾ, ਸਿੱਖਾਂ ਆਪਣੇ ਸਰੀਰ ਰੂਪੀ ਘੋੜੀ ਦੀ ਵਾਗ ਗੁਰੂ ਨੂੰ ਫੜਾ ਦੇ, ਆਪਣੇ ਮਨ ਰੂਪੀ ਇਸ ਘੋੜੇ ਦੀਆਂ ਵਾਗਾਂ ਗੁਰੂ ਨੂੰ ਦੇ ਦੇ। ਤੇ ਜਿਸ ਦਿਨ ਗੁਰੂ ਨੂੰ ਇਹ ਮਨ ਵੇਚ ਦੇਵੇਂਗਾ, ਗੁਰੂ ਨੂੰ ਇਹ ਮਨ ਫੜਾ ਦੇਵੇਂਗਾ ਨਾ, ਤੇ ਫਿਰ ਮਾਲਕ ਕਿਰਪਾ ਕਰੇਗਾ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਪੰਜ ਇਸ਼ਨਾਨਾਂ ਕਰਕੇ ਘੋੜੀ ਬੰਨ੍ਹ ਕੇ ਧਰਮਸ਼ਾਲਾ ਵਿੱਚ ਗਏ। ਬੜੇ ਚਾਅ ਤੇ ਮਲਾਰ ਦੇ ਨਾਲ ਗਏ ਵੀ ਗੁਰੂ ਨਾਨਕ ਨਿਰੰਕਾਰ ਦੇ ਦਰਸ਼ਨ ਕਰਨੇ।
ਤੇ ਅਜੇ ਦਰਵਾਜ਼ਾ ਲੰਘ ਕੇ ਇੱਕਦਮ ਸਤਿਗੁਰੂ ਜੀ ਦੇ ਵੱਲ ਦੇਖਿਆ। ਇਤਿਹਾਸ ਕਹਿੰਦਾ ਕਿ ਸਾਹਿਬ ਦਾ ਸਰੀਰ ਕੰਬਿਆ, ਭਾਈ ਲਹਿਣਾ ਜੀ ਦਾ ਸਰੀਰ ਕੰਬ ਗਿਆ, ਘਬਰਾਹਟ ਹੋ ਗਈ। ਅੰਤਰਜਾਮੀ ਦੀਨ ਦਿਆਲੂ ਪਾਤਸ਼ਾਹ ਮਹਾਰਾਜ ਜੀ ਨੇ ਪੁੱਛਿਆ, ਕਹਿਣ ਲੱਗੇ, ਪੁਰਖਾ ਕੀ ਗੱਲ ਹੋ ਗਈ? ਬੜੇ ਚਾਵਾਂ ਤੇ ਮਲਾਰਾਂ ਨਾਲ ਆਇਆ ਸੀ, ਇੱਕਦਮ ਚਿਹਰੇ ਦੇ ਹਾਵ ਭਾਵ ਕਿਉਂ ਬਦਲ ਗਏ? ਪੁਰਖਾ ਕੀ ਗੱਲ ਹੋ ਗਈ, ਘਬਰਾਹਟ ਜਿਉਂ ਕਿਉਂ ਮਹਿਸੂਸ ਕਰ ਰਹੇ ਹੈ? ਹੱਥ ਜੋੜ ਕੇ ਕਹਿੰਦੇ, ਮਾਲਕ ਬਹੁਤ ਵੱਡੀ ਭੁੱਲ ਕਰ ਬੈਠਾ, ਬੜੀ ਵੱਡੀ ਗਲਤੀ ਕਰ ਬੈਠਾ। ਸਤਿਗੁਰੂ ਕਹਿਣ ਲੱਗੇ, ਕੀ ਹੋਇਆ? ਕਹਿਣ ਲੱਗਾ, ਪਾਤਸ਼ਾਹ ਤੁਹਾਡੇ ਚਰਨੀ ਲੱਗਣ ਵਾਸਤੇ ਆਵਾਂ, ਤੁਹਾਡੇ ਦਰਸ਼ਨਾਂ ਵਾਸਤੇ ਆਵਾਂ, ਤੁਹਾਡੇ ਕੋਲੋਂ ਬਖਸ਼ਿਸ਼ਾਂ ਲੈਣ ਵਾਸਤੇ ਆਵਾਂ, ਤੇ ਤੁਸੀਂ ਮੇਰੀ ਘੋੜੀ ਦੀ ਵਾਗ ਫੜ ਕੇ ਪੈਦਲ ਤੁਰੇ ਆਓ, ਮੈਂ ਘੋੜੀ ਤੇ ਸਵਾਰ ਹੋ ਕੇ ਆਵਾਂ। ਪਾਤਸ਼ਾਹ ਇਹ ਨਿਰੰਕਾਰ ਦੀ, ਇਹ ਮਾਲਕ ਦੀ ਇਸ ਤਰ੍ਹਾਂ ਬੇਅਦਬੀ ਨਹੀਂ, ਇਹ ਭੁੱਲ ਨਹੀਂ, ਇਹ ਮੈਂ ਗਲਤੀ ਨਹੀਂ ਕੀਤੀ। ਗਰੀਬ ਨਵਾਜ਼ ਸਤਿਗੁਰੂ ਮੁਸਕਰਾ ਪਏ ਤੇ ਕਹਿਣ ਲੱਗੇ, ਪੁਰਖਾ ਜਿਹੜੀ ਗਲਤੀ ਅਣਜਾਣੇ ਵਿੱਚ ਹੋ ਜਾਂਦੀ ਉਹ ਗਲਤੀ ਗਲਤੀ ਨਹੀਂ ਹੁੰਦੀ। ਜਿਹੜੀ ਜਾਣ ਬੁੱਝ ਕੇ ਜੀਵ ਗਲਤੀ ਕਰਦਾ ਉਹ ਕਰਮ ਬਣਦਾ ਹੈ। ਨਾਲ ਹੀ ਸਾਹਿਬ ਕਹਿਣ ਲੱਗੇ, ਪੁਰਖਾ ਅਸੀਂ ਤਾਂ ਭੁੱਲ ਹੀ ਗਏ, ਤੇਰਾ ਨਾਂ ਕੀ ਹੈ, ਤੂੰ ਆਇਆ ਕਿੱਥੋਂ ਹੈ? ਹੋਰ ਹੋਰ ਗੱਲਾਂ ਤੇ ਕਰਦੇ ਆਏ। ਹੱਥ ਜੋੜ ਕੇ ਕਹਿੰਦੇ, ਆਇਆ ਤੇ ਖਡੂਰ ਨਗਰ ਤੋਂ ਆਇਆ। ਅੱਜ ਅਸੀਂ ਖਡੂਰ ਸਾਹਿਬ ਕਹਿੰਦੇ ਸਤਿਕਾਰ ਨਾਲ। ਉਸ ਸਮੇਂ ਦਾ ਬੋਲ ਉਹਨਾਂ ਨੇ ਕਿਹਾ, ਆਇਆ ਤੇ ਖਡੂਰ ਨਗਰ ਤੋਂ ਹੈ, ਨਾਂ ਹੈ ਲਹਿਣਾ। ਤੇ ਸਤਿਗੁਰੂ ਮੁਸਕਰਾ ਕੇ ਕਹਿੰਦੇ, ਫਿਰ ਘਬਰਾਉਣਾ ਕਿਉਂ ਐ? ਤੂੰ ਲਹਿਣਾ ਤੇ ਅਸੀਂ ਤੇਰਾ ਦੇਣਾ ਹੈ, ਤੂੰ ਲੈਣਦਾਰ ਤੇ ਅਸੀਂ ਤੇਰੇ ਦੇਣਦਾਰ ਐ। ਭਾਈ ਲਹਿਣਿਆ, ਜਿਨ੍ਹਾਂ ਨੇ ਲੈਣਾ ਹੁੰਦਾ ਨਾ ਉਹ ਠਾਠ ਬਾਠ ਨਾਲ ਘੋੜਿਆਂ ਤੇ ਚੜ੍ਹ ਕੇ ਆਉਂਦੇ ਨੇ, ਜਿਨ੍ਹਾਂ ਨੇ ਦੇਣਾ ਹੁੰਦਾ ਨਾ ਉਹ ਹੱਥ ਬੰਨ੍ਹ ਕੇ ਅੱਗੇ ਖੜੇ ਹੁੰਦੇ ਨੇ। ਭਾਈ ਲਹਿਣਿਆ, ਤੂੰ ਕੋਈ ਗਲਤੀ ਨਹੀਂ ਕੀਤੀ, ਤੂੰ ਲੈਣਦਾਰ ਤੇ ਅਸੀਂ ਤੇਰੇ ਦੇਣਦਾਰ। ਪਿਆਰਿਓ, ਐਸੇ ਗੁਰੂ ਤੋਂ ਬਲਿਹਾਰੇ ਤੇ ਸਦਕੇ ਜਾਈਏ ਜਿਨ੍ਹਾਂ ਦੇ ਘਰ ਵਿੱਚ ਸਿੱਖ ਰਹਿਮਤਾਂ ਲੈਣ ਵਾਸਤੇ ਆਵੇ ਤੇ ਗੁਰੂ ਮਾਲਕ ਕਵੇ ਵੀ ਤੂੰ ਲੈਣਦਾਰ ਤੇ ਅਸੀਂ ਤੇਰੇ ਦੇਣਦਾਰ। ਐਸੇ ਗੁਰੂ ਦੇ ਬਚਨਾਂ ਤੋਂ ਪ੍ਰਭਾਵਿਤ ਹੋਏ, ਐਸੀ ਗੁਰੂ ਕੀ ਸਾਦਗੀ ਤੋਂ ਪ੍ਰਭਾਵਿਤ ਹੋਏ, ਜਿੱਥੇ ਗੁਰੂ ਕੀ ਪਾਵਨ ਬਾਣੀ ਦੇ ਨਿਰੰਕਾਰੀ ਬੋਲਾਂ ਤੋਂ ਪ੍ਰਭਾਵਿਤ ਹੋਏ ਸੀ। ਅੱਜ ਜਿਹੋ ਜਿਹਾ ਬਾਣੀ ਨੂੰ ਸੁਣਿਆ, ਜਿਹੋ ਜਿਹਾ ਗੁਰੂ ਨੂੰ ਸੁਣਿਆ, ਭਾਈ ਜੋਧ ਜੀ ਦੇ ਕੋਲੋਂ ਅੱਜ ਪ੍ਰਤੱਖ ਦੇਖਿਆ ਤੇ ਸਦਾ ਲਈ ਗੁਰੂ ਬਾਬੇ ਦੇ ਚਰਨਾਂ ਤੇ ਹੋ ਕੇ ਰਹਿ ਗਏ। ਫਿਰ 7 ਸਾਲ ਲਗਾਤਾਰ ਘਾਲਣਾ ਘਾਲੀ, ਫਿਰ ਗੁਰੂ ਬਾਬੇ ਨੇ ਵਡਿਆਈ ਦਿੱਤੀ।
ਥਾਪਿਆ ਲਹਿਣਾ ਜੀਵੰਦੈ, ਗੁਰਿਆਈ ਸਿਰ ਛਤਰ ਫਿਰਾਇਆ। ਇਹ ਕਾਹਦੀ ਬਖਸ਼ਿਸ਼ ਹੈ? ਹੁਕਮ ਮੰਨਿਆ ਹੋਵੇ ਪ੍ਰਵਾਨ, ਤਾਂ ਖਸਮੈ ਕਾ ਮਹਿਲ ਪਾਇਸੀ। 7 ਸਾਲ ਘਾਲਣਾ ਤੋਂ ਬਾਅਦ ਗੁਰੂ ਬਾਬੇ ਦਾ ਹੁਕਮ ਮੰਨ ਕੇ ਦਿੱਤਾ ਛੋੜ ਕਰਤਾਰਪੁਰ, ਬੈਠ ਖਡੂਰੇ ਜੋਤ ਜਗਾਈ। ਤੇ ਇੱਥੇ ਜਿਹੜੀਆਂ ਮਾਲਕ ਨੇ ਕਰੀਬਨ 13 ਸਾਲ ਰਹਿ ਕੇ ਦਾਤਾਂ ਵਰਤਾਈਆਂ, ਉਹ ਸਾਰਿਆਂ ਦੇ ਤੁਹਾਡੇ ਸਾਹਮਣੇ ਨੇ। ਗੁਰੂ ਮਾਲਕ ਕਿਰਪਾ ਕਰੇ, ਤਿੰਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਯਤਨ ਕਰੀਏ। ਗਰੀਬ ਨਵਾਜ਼ ਸਤਿਗੁਰੂ ਸਾਡੇ ਸਾਰਿਆਂ ਤੇ ਕਿਰਪਾ ਕਰੇ, ਬਾਣੀ ਨੂੰ ਪੜ੍ਹਦਿਆਂ, ਸੁਣਦਿਆਂ, ਵਿਚਾਰਦਿਆਂ, ਗਾਉਂਦਿਆਂ ਸਾਨੂੰ ਵੀ ਗੁਰੂ ਕਾ ਹੁਕਮ ਮੰਨਣਾ ਆ ਜਾਏ। ਗਰੀਬ ਨਵਾਜ਼ ਸਤਿਗੁਰੂ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨ ਕਿ ਲੋਕ ਸੁਖੀਏ ਪਰਲੋਕ ਸੁਹੇਲੇ।